ਛਲਾਂਗ ਲਗਾਉਣ ਤੋਂ ਪਹਿਲਾਂ ਵੀਡੀਓ ਬਣਾ ਕੇ ਦੁਕਾਨ ਮਾਲਕ ਤੇ ਲਗਾਏ ਜਲੀਲ ਕਰਨ ਦੇ ਦੋਸ਼। ਪਰਚਾ ਦਰਜ ਹੋਣ ਤੋਂ ਬਾਅਦ ਗ੍ਰਿਫਤਾਰੀ ਨਾ ਹੋਣ ਕਰਕੇ ਪਰਿਵਾਰ ਨੇ ਗੁਰਦਾਸਪੁਰ ਬੱਬਰੀ ਬਾਈਪਾਸ ਤੇ ਲਾਸ਼ ਰੱਖ ਕੇ ਦਿੱਤਾ ਧਰਨਾ। ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿਖੇ ਇੱਕ ਨੌਜਵਾਨ ਦੇ ਵੱਲੋਂ ਦੁਕਾਨਦਾਰ ਦੇ ਵੱਲੋਂ ਗਾਲੀ ਗਲੋਚ ਕਰਨ ਤੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਸੀ ਅਤੇ ਆਤਮ ਹੱਤਿਆ ਕੀਤੀ ਗਈ। ਪਰਿਵਾਰ ਨੇ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਦਿੱਤਾ ਧਰਨਾ। 5 ਕੁ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿੱਚ ਇੱਕ ਨੌਜਵਾਨ ਰਣਦੀਪ ਸਿੰਘ ਨੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਕੀਤੀ ਗਈ ਬਦਸਲੂਕੀ ਅਤੇ ਜਲਾਲਤ ਤੋਂ ਦੁਖੀ ਹੋ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਪੁਲਿਸ ਨੇ ਵਿਅਕਤੀਆਂ ਦੇ ਖਿਲਾਫ ਮਾਮਲਾ ਤਾਂ ਦਰਜ ਕਰ ਲਿਆ, ਪਰ ਅਜੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਸੀ ਕੀਤਾ ਜਾ ਰਿਹਾ, ਜਿਸ ਕਰਕੇ ਪਰਿਵਾਰ ਨੇ ਮ੍ਰਿਤਕ ਦੇਹ ਨੂੰ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬੱਬਰੀ ਬਾਈਪਾਸ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਉਹਨਾਂ ਦੇ ਪੁੱਤਰ ਨੂੰ ਧਮਕਾਉਣ ਵਾਲੇ ਵਿਅਕਤੀ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਪੁੱਤਰ ਦੇ ਹਤਿਆਰੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਸ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਪਰਿਵਾਰਕ ਮੈਂਬਰਾਂ ਨੇ ਇਹ ਵੀ ਦੋਸ਼ ਲਗਾਏ ਕਿ ਪੁਲਿਸ ਸਿਆਸੀ ਦਬਾਅ ਕਾਰਨ ਉਸ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਹੈ ਤੇ ਮਾਮਲੇ ਨੂੰ ਦਬਾ ਰਹੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਉਹ ਬੰਦੇ ਨੂੰ ਪਿੱਛੇ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਆ, ਮੇਰੇ ਵੀਰ ਦਾ ਨਾਮ ਰਣਦੀਪ ਸਿੰਘ ਵਾ।
ਧਰਨਾ ਕਾਹਦੇ ਵਾਸਤੇ ਲਾਇਆ?
ਧਰਨਾ ਲਾਇਆ ਕਿ ਮੇਰਾ ਜਵਾਨ ਜਹਾਨ ਵੀਰ 21 ਸਾਲਾਂ ਦਾ, ਉਹਨੂੰ ਪਾੜੇ ਦੇ ਕੁੜਮ ਨੇ, ਜਿਹਦਾ ਨਾਂ ਨਿਸ਼ਾਨ ਸਿੰਘ, ਅੱਡੇ ਤੇ ਉਹਦੀ ਦੁਕਾਨ ਵਾ। ਉਹ ਤੇ ਮੇਰੇ ਵੀਰ ਦੀ ਦੁਕਾਨ ਹੀ ਸਪੀਕਰਾਂ ਦੀ, ਉਹ ਰਿਪੇਅਰ ਕਰਦਾ ਸੀ ਤੇ ਗਾਹਕਾਂ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ। ਆਵਾਜ਼ ਉੱਚੀ ਨੀਵੀਂ ਹੁੰਦੀ ਸੀ। ਉੱਚੀ ਨੀਵੀਂ ਆਵਾਜ਼ ਤੋਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ? ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ। ਮੇਰੇ ਵੀਰ ਨੇ ਕਦੀ ਗਾਲ ਨਹੀਂ ਕੱਢੀ। ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ। ਨਿੱਕਾ ਨਿਆਣਾ ਮੁੰਡਾ ਸੀ, ਉਹਨੂੰ ਮਾੜਾ ਚੰਗਾ ਬੋਲਿਆ ਉਹਨੂੰ। ਉਹਨੇ 5-7 ਮਿੰਟ ਗਾਲਾਂ ਸੁਣੀਆਂ, ਉਸ ਤੋਂ ਬਾਅਦ ਦੁਕਾਨ ਬੰਦ ਕੀਤੀ, ਸਿੱਧਾ ਨਹਿਰੇ ਪੈ ਗਿਆ। ਉਹਨੇ ਘਰ ਵੀ ਕਿਸੇ ਨੂੰ ਨਹੀਂ ਦੱਸਿਆ, ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ। ਨਹਿਰੇ ਬਹਿ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ, ਉਦੋਂ ਸਾਰੇ ਭੱਜੇ ਆ। ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ। ਸਾਨੂੰ ਕੱਲ੍ਹ ਉਹਦੀ ਲਾਸ਼ ਲੱਭੀ ਆ, ਹੁਣ ਡੱਬੇ 'ਚ ਬੰਦ ਹੋ ਗਿਆ ਆ। ਤੁਰਦਾ ਫਿਰਦਾ ਮੇਰਾ ਵੀਰ ਗਿਆ ਸੀ। ਹਾਏ, ਸਾਡਾ ਪਾੜੇ ਦੀ ਉਹਨੂੰ ਸ਼ੈ ਵਾ, ਸਾਰੇ ਪਿੰਡ ਨੂੰ, ਸਾਰੇ ਅੱਡੇ ਦਾ ਉਹਨੇ ਖੂਨ ਪੀਤਾ ਵਾ।
ਕਾਰਵਾਈ ਮੰਗਦੇ ਹੋ?
ਕਾਰਵਾਈ ਮੰਗਦੇ ਆ ਕਿ ਜਿੱਦਾਂ ਸਾਡਾ ਬੰਦਾ ਮਰਿਆ ਵਾ, ਜਾਂ ਤੇ ਉਹਨੂੰ ਫਾਂਸੀ ਦੀ ਸਜ਼ਾ ਦਿਓ ਜਾਂ ਜਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਨੂੰ ਡੋਬੋ, ਜਿੱਦਾਂ ਉਹ ਜਿੰਦਾ ਡੁੱਬਿਆ, ਸਾਡੀ ਅੱਖਾਂ ਸਾਹਮਣੇ ਮਰੇ ਉਹ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਹਨਾਂ ਦੀ?
ਕੋਈ ਉਹਨੇ ਪਾੜੇ ਦਾ ਥੇ ਹੋ ਜੇ, ਪਾੜੇ ਦਾ ਕੱਖ ਨਾ ਰਵੇ, ਉਹਨੇ ਪਰਚੇ ਨਹੀਂ ਹੋਣ ਦੇਣ ਡਿਆ ਕਿਤੇ, ਕੱਖ ਨਹੀਂ ਹੋਣ ਦਿੰਦਾ ਉਹ।
ਪਾੜੇ ਦਾ ਪਰਚਾ ਹੀ ਨਹੀਂ ਹੋਣਾ। ਪਾੜਾ ਨੇ ਮਰਨਾ ਨਹੀਂ।
ਸਾਡੀਆਂ ਵੀਡੀਓ ਨੈੱਟ ਤੇ ਪਈਆਂ ਤੇ ਬਦਲ ਬਦਲ ਸਾਡੀਆਂ ਵੀਡੀਓ ਡਿਲੀਟ ਕਰਾਈਆਂ ਪਾੜੇ ਨੇ। ਸਭ ਕੁਛ ਉਹਨੇ ਕੀਤਾ, ਆਪਣਾ ਪੂਰਾ ਜ਼ੋਰ ਲਾਇਆ ਉਹਨੇ।
ਤੁਹਾਡਾ ਬੇਟਾ ਸੀਗਾ ਮਾਤਾ ਜੀ?
ਮੇਰਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨੂੰ ਬੁੱਢੇ ਨੂੰ ਮਾਰ ਕੇ ਕੰਜਰ ਨੂੰ ਕੀ ਲੈਣਾ? ਇਹਦਾ ਮੁੰਡਾ ਵੀ ਬੜਾ ਮਾੜਾ ਬੋਲਿਆ ਕੈਨੇਡਾ ਤੋਂ। ਇਹਦਾ ਮੁੰਡਾ ਮਾਰੋ ਸੱਦ ਕੇ, ਜਿੱਦਾਂ ਮੇਰਾ ਬੱਚਾ ਮਾਰਿਆ ਇਹਦਾ ਵੀ ਬੱਚਾ ਮਾਰੋ। ਇਹ ਤੇ ਬੁੱਢਾ ਭਰ ਕੇ ਮਰਿਆ ਖੜਾ ਕਿਸੇ ਗੱਲ ਤੋਂ, ਇਹਦਾ ਵੀ ਬੱਚਾ ਮਾਰੋ, ਮੈਨੂੰ ਠੰਡ ਪੈ ਜੇ। ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ, ਇਹਦਾ ਨਾਂ ਵੀ ਛੱਡੋ ਨਾ। ਮੇਰੀ ਇਹ ਮੰਗ, ਮੇਰਾ ਬੱਚਾ ਮੈਂ ਇੰਨਾ ਕੁ ਮੰਗ ਕੇ ਪਾਲਿਆ ਭੈਣਾਂ ਦਾ ਵੀਰ, ਕਿਤੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ। ਮੈਂ ਚੰਗੇ ਸਕੂਲ 'ਚ ਪੜ੍ਹਾਇਆ, ਕੇਵੀ 'ਚ, ਉਹਨੂੰ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ। ਮੇਰੇ ਪੁੱਤ ਨੇ ਦੁਕਾਨ ਪਾ ਲਈ, ਵਧੀਆ ਕੰਮ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ। ਮੇਰਾ ਪੁੱਤ ਕਿਤੋਂ ਕੋਈ ਬੋਲ ਵੀ ਲੈਂਦਾ ਸੀ, ਗਾੜੀਓਂ ਹੱਸ ਕੇ ਟਾਲ ਦਿੰਦਾ ਸੀ। ਇਹ ਵਹੀ ਦੁਕਾਨ 'ਚ ਪਾਪੀ ਚਲ ਗਿਆ, ਇਹ ਔਰੰਗਜ਼ੇਬ ਕੰਜਰ ਜਲਾਦ ਚਲ ਗਿਆ ਮੇਰੇ ਪੁੱਤ ਨੂੰ ਮਾਰਨ। ਨਹੀਂ ਆ।
ਤੁਹਾਡਾ?
ਨਾਮ ਹੀਰਾ ਸਿੰਘ।
ਕੀ ਲੱਗਦੇ ਹੋ ਮ੍ਰਿਤਕ ਦੇ ਤੁਸੀਂ?
ਇਹਦਾ ਮੈਂ ਚਾਚਾ ਲੱਗਦਾ।
ਕੀ ਗੱਲਬਾਤ ਹੋਈ ਸੀ ਕਿ ਅੱਜ ਕਿਉਂ ਧਰਨਾ ਲਾਇਆ ਜੀ?
ਗੱਲਬਾਤ ਇਹ ਹੋਈ ਵੀ ਇਹਨੂੰ ਮੁੰਡੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਨਿਸ਼ਾਨ ਸਿੰਘ ਨੇ ਬਹੁਤ ਜਲੀਲ ਕੀਤਾ ਇਹਨੂੰ, ਗਾਲਾਂ ਕੱਢੀਆਂ, ਕੁੱਟਿਆ, ਮਾਰਿਆ। ਉਹ ਮੁੰਡੇ ਨੇ ਗੱਲ ਆਪਣੇ ਦਿਲ ਤੇ ਲਾ ਲਈ, ਘਰ ਦੱਸਿਆ ਨਹੀਂ, ਸਿੱਧਾ ਹੀ ਨਹਿਰੇ ਚਲ ਗਿਆ। ਨਹਿਰੇ ਜਾ ਕੇ ਇਹਨੇ ਵੀਡੀਓ ਪਾਈ ਆ ਆਪਣੀ, ਵੀਡੀਓ ਪਾ ਕੇ ਨਿਸ਼ਾਨ ਸਿੰਘ ਦਾ ਨਾਂ ਲੈ ਕੇ ਤੇ ਨਹਿਰ 'ਚ ਛਾਲ ਮਾਰ ਦਿੱਤੀ।
ਅੱਜ ਕਾਹਦੇ ਵਾਸਤੇ ਰੋਡ ਜਾਮ ਕੀਤਾ?
ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। 6 ਤਰੀਕ ਦਾ ਪਰਚਾ ਕੱਟਿਆ ਦਾ, ਕੋਈ ਮੁਲਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ, ਨਾ ਉਹਨੂੰ ਜੂੰ ਤੇ ਟੱਸ ਨਹੀਂ ਹੋਈ ਉਹਦੇ ਅਜੇ ਤੱਕ। ਪੁਲਿਸ ਵੀ ਅੱਗੋਂ ਦੰਦ ਕੱਢਣ ਡਈ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਠੋਕ ਕੇ।
ਇਹ ਕਦੋਂ ਤੱਕ ਧਰਨਾ ਚੱਲੇਗਾ?
ਇਹ ਧਰਨਾ ਉਦੋਂ ਤੱਕ ਚੱਲੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਭਾਵੇਂ ਮਹੀਨਾ ਧਰਨਾ ਲਾਉਣਾ ਪਏ।